ਬਹੁਤ-ਬਹੁਤ ਬਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਦਿਲ ਦੀਆਂ ਦਿਹਰਾਈਆਂ ਤੋਂ ਧੰਨਵਾਦ ਪੰਜਾਬ ਦੇ ਕੋਨੇ-ਕੋਨੇ ਚੋਂ ਚੱਲ ਕੇ ਤੁਸੀਂ ਇੱਥੇ ਪਹੁੰਚੇ ਬਹੁਤ ਛੋਟੇ ਜਿਹੇ ਨੋਟਿਸ ਤੇ ਬੱਚੇ ਜਿਨ੍ਹਾਂ ਨੇ ਇੱਕ ਬਹੁਤ ਮੁਸ਼ਕਲ ਟਫ ਟੈਸਟ ਨੂੰ ਕਲੀਅਰ ਕੀਤਾ ਉਹਨਾਂ ਦੇ ਮਾਪੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਮੁਸ਼ਕਲ ਟੈਸਟ ਵਾਸਤੇ ਤਿਆਰੀ ਕਰਨ ਵਾਸਤੇ ਮੌਕਾ ਦਿੱਤਾ ਰਿਸ਼ਤੇਦਾਰ ਜਿਨ੍ਹਾਂ ਨੇ ਪਿੱਛੇ ਰਹਿ ਕੇ ਸਪੋਰਟ ਕੀਤੀ ਦੋਸਤ ਮਿੱਤਰ ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਕਿਸਮ ਦੀ ਹੈਲਪ ਕੀਤੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਚੱਲਿਆ ਹੋਇਆ ਇੱਕ ਕਦਮ ਸ਼ਿਰਮਤ ਸਾਰਿਆਂ ਨੂੰ ਮੇਰਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਐਜੂਕੇਸ਼ਨ ਮੈਨੇਜਰ ਸਾਹਿਬ ਹਰਜੋਤ ਬੈਂਚ ਜੀ ਬੈਠੇ ਨੇ ਸੈਕਟਰੀ এডਿਕੇਸ਼ਨ ਅਨੰਤ ਮਿੱਤਰਾ ਜੀ ਬੈਠੇ ਨੇ ਸਾਡੇ এডਿਕੇਸ਼ਨ ਡਿਪਾਰਟਮੈਂਟ ਦੇ ਸਾਰੇ ਵੱਡੇ ਅਫਸਰ ਸਹਿਬਾਨ ਬੈਠੇ ਨੇ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਮਿਹਨਤ ਕੀਤੀ ਤੇ ਬੱਚਿਆਂ ਨੂੰ ਅਨਕੋਰੇਜ ਕੀਤਾ ਕੋਈ ਸਕੂਲਾਂ ਚ ਚਲੇ ਗਏ ਕਿਤੇ ਕੈਂਪ ਲੱਗ ਗਿਆ ਕਿਤੇ ਕੋਈ ਸ਼ਿਕਾਇਤ ਆਈ ਕਿਸੇ ਸਕੂਲ ਚ ਉਹਨੂੰ ਠੀਕ ਕਰਾਇਆ ਸਵਾਜ ਦਾ ਦਿਨ ਜਿਹੜਾ ਬੜਾ ਵੱਡਾ ਦਿਨ ਹੈ ਪੰਜਾਬ ਦੀ এডਿਕੇਸ਼ਨ ਲਈ ਕਿ 509 ਬੱਚਿਆਂ ਨੇ NEET ਕਲੀਅਰ ਕੀਤਾ ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ 509 ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਲੀਏਸ ਤੇ NEET ਕਲੀਅਰ ਕਰ ਚੁੱਕੇ ਨੇ ਅੱਗੇ ਹੁਣ ਕਿਹੜੇ ਕਿਹੜੇ ਕਰੀਅਰ ਇਸ ਜਾਣੇ ਤੁਸੀਂ ਸਾਨੂੰ ਦੱਸ ਹੀ ਦਿੱਤਾ ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ ਤੁਹਾਡੀ ਉਂਗਲੀ ਛੱਡ ਦੇਣੀ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ ਜਿੱਥੇ-ਜਿੱਥੇ ਵੀ ਜਾਣਾ ਹੈ ਜਿੱਥੇ-ਜਿੱਥੇ ਵੀ ਜਾਣਾ ਹੈ ਕੋਈ ਦਿੱਕਤਾਂ ਆਉਣਗੀਆਂ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਿਓ ਬਹੁਤ ਸਾਰੀਆਂ ਤੁਹਾਡੇ ਕੋਲ ਈਮੇਲਸ ਵੀ ਨੇ ਕੰਟੈਕਟ ਤੇ ਬਹੁਤ ਸਾਧਨ ਨੇ ਤੁਹਾਡੇ ਕੋਲੇ ਤੁਸੀਂ ਸਾਡੇ ਨਾਲ ਡਾਇਰੈਕਟ ਵੀ ਜਿਹੜਾ ਉਹ ਸੰਪਰਕ ਕਰ ਸਕਦੇ ਜਿ세 ਤੁਹਾਨੂੰ ਪੈਰ ਪੈਰ ਤੇ ਗਾਈਡ ਕਰਾਂਗੇ ਕਿ ਅੱਗੇ ਕਿੱਥੇ ਜਾਣਾ ਕਿਉਂਕਿ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਕਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ ਪਰ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ ਕਿਹੜੇ ਸਬਜੈਕਟ ਲਈਏ ਕਿਹੜਾ ਫਾਰਮ ਭਰੀਏ ਕਿਹੜਾ ਕਾਲਜ ਬੈਟਰ ਹੈ ਕਿੱਥੇ ਹੋਸਟਲ ਮਿਲੂਗਾ ਸਾਨੂੰ ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜਾਉਣੀ ਅਸੀਂ ਉੱਥੇ ਰਹਿਣਾ ਮੁਸ਼ਕਲ ਹੋ ਜੂਗਾ ਉੱਥੇ ਆਪਣੇ ਇਲਾਕੇ ਦੇ ਨੇੜੇ ਤੇੜੇ ਕਿਤੇ ਕੋਸ਼ਿਸ਼ ਕਰਦੇ ਸੋ ਅਸੀਂ ਤੁਹਾਡੇ ਨਾਲ ਖੜਾਗੇ ਬਿਲਕੁਲ ਜਿਵੇਂ ਪਹਿਲਾਂ ਖੜੇ ਹਾਂ এডੂਕੇਸ਼ਨ ਜਿਹੜਾ ਉਹ ਸਾਡੀ ਸਰਕਾਰ ਦੀ ਸਾਡੀ ਤਾਂ ਕਾਦੀ ਸਰਕਾਰ ਥੋੜੀ ਹੋਈ ਐ এডਿਕੇਸ਼ਨ ਸਾਡੀ ਪ੍ਰਾਇੋਰਟੀ ਹੈ ਹੈਲਥ ਸਾਡੀ ਪ੍ਰਾਇੋਰਟੀ ਹੈ ਇਨਫਰਾਸਟ੍ਰਕਚਰ ਸਾਡੀ ਪ੍ਰਾਇੋਰਟੀ ਹੈ ਬਿਜਲੀ ਪਾਣੀ ਸਾਡੀ ਪ੍ਰਾਇੋਰਟੀ ਹੈ ਖੇਤੀ ਨੂੰ ਪੈਰਾਂ ਸਿੱਧਲੇ ਆਉਣਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ ਖੇਡਾਂ ਨੂੰ ਪ੍ਰਮੋਟ ਕਰਨਾ ਸਾਡੀ ਪ੍ਰਾਇੋਰਟੀ ਹੈ ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ ਡਰੱਗਸ ਵਾਲਾ ਉਹਨੂੰ ਦੂਰ ਕਰਨਾ ਸਾਡੀ ਪ੍ਰਾਇੋਰਟੀ ਹੈ ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ੇ ਵਿਰੋਧੀ ਚੱਲ ਰਿਹਾ ਹੈ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਖਬਰਾਂ ਪੜ੍ਹਦੇ ਹੋਵੋਗੇ ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ ਜੈ ਪਲੀਟੀਕਲੀ ਵੱਡਾ ਬੰਦਾ ਹੋਵੇ ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚਲਦੀ ਹੋਵੇ ਤੇਰਾ ਮਾਮਾ ਮਾਮੇ ਦਾ ਮੁੰਡਾ ਹੋਵੇ ਤੇਰੀ ਭੂਆ ਦਾ ਮੁੰਡਾ ਹੋਵੇ ਇਹ ਗੱਲ ਦੇਖੀ ਨਹੀਂ ਜਾਊ ਜੀਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ ਉਹਨੂੰ ਸਜ਼ਾ ਜ਼ਰੂਰ ਮਿਲੂਗੀ ਐਸੇ ਜਨਮ 'ਚ ਮਿਲੂਗੀ ਨਾਲ ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ ਤੇ ਬੱਚੇ ਜਿਹੜੇ ਨੇ ਉਹ ਇਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬੀ ਹੋ ਸਕਦੇ ਨੇ ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ ਛੱਡ ਜਾਂਦੇ ਨੇ ਦਿਲ ਛੱਡ ਜਾਂਦੇ ਨੇ ਕਿ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹਾਂ ਕੋਈ ਗੱਲ ਨਹੀਂ ਤੁਸੀਂ ਉਹਨਾਂ ਦੀ ਬਾਹ ਫੜੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਮੁੱਖ ਧਾਰਾ ਦੇ ਵਿੱਚ ਕਿਵੇਂ ਲੈ ਕੇ ਜਾਵਾਂਗੇ ਸੋ ਜਦੋਂ ਤੋਂ ਸਰਕਾਰ ਉਸੀ ਬਣਾਈ ਹੈ 16 ਮਾਰਚ 2022 ਨੂੰ ਅਸੀਂ ਤਾਂ ਉਦੋਂ ਤੋਂ ਕੰਮ ਤੇ ਲੱਗੇ ਹੋਏ ਹਾਂ ਕਿਉਂਕਿ ਆਲਰੇਡੀ ਅਸੀਂ 75 ਸਾਲ ਲੇਟ ਹੋ ਗਏ ਬਹੁਤ سارے ਹੈ ਜੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ ਨੀਟ ਕਲੀਅਰ ਕਰ ਗਏ ਜਾਂ ਜੇਈ ਐਡਵਾਂਸ ਕਲੀਅਰ ਕਰ ਗਏ ਜਾਂ ਹੋਰੋ ਜਿਹੀ ਵਿਦਿਆ ਹਾਸਲ ਕਰ ਗਏ ਪਰ ਉਹਨਾਂ ਦੇ ਸੁਪਨੇ ਬੱਚਿਆ ਨਹੀਂ ਪੂਰੇ ਹੋ ਰਹੇ ਨੇ ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ ਪਰ ਤੁਹਾਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਸਰਕਾਰਾਂ ਇਦਾਂ ਦੀਆਂ ਸੀ ਮੌਕੇ ਨਹੀਂ ਦਿੱਤਾ ਮੰਨੋ ਸੋ ਤੁਸੀਂ ਹੁਣ ਆਪਣੇ ਸੁਤਨੇ ਬੱਚਿਆ ਨਹੀਂ ਪੂਰੇ ਕਰ ਰਹੇ ਹੋ ਲੇਟ ਹੋ ਗਏ ਉਹਦੇ ਲਈ ਮਾਫੀ ਚਾਹੁੰਦੇ ਆ ਕਿ ਸਿਸਟਮ ਨੇ ਇੰਨਾ ਲੇਟ ਕਰਤੇ ਕਿ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਹੀ ਓਵਰਏਜ ਹੋ ਗਈ ਧਰਨੇ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਮੇਰੇ ਕੋਲ ਬੜੀਆਂ ਜੁਨੀਆਂ ਨਜ਼ੌਂਦੀਆਂ ਨੇ ਪੜੇ ਲਿਖੇ ਨਹੀਂ ਸਾਰੇ ਤੇ ਉਹ ਕਹਿੰਦੇ ਜੀ 30 ਸਾਲ ਦੇ ਸੀ ਜਦੋਂ ਦੇ ਧਾਨੇ ਲਈ ਜਾਂਦੇ ਆ 5 ਸਾਲ ਹੋ ਗਏ ਧਾਨੇ ਲੱਗ ਰਹੇ ਨੇ 36 ਦੇ ਹੋ ਗਏ ਕਹਿੰਦੇ ਜੀ ਹੁਣ ਕਹਿੰਦੇ ਓਵਰਏਜ ਹੋ ਗਏ ਤੁਸੀਂ ਕਿਉਂਕਿ 37 ਸਾਲ ਦੀ ਉਮਰ ਹੈ ਸਰਕਾਰੀ ਨੌਕਰੀ ਦੇਣ ਵਾਸਤੇ ਅਸਕੇਈ ਕੋਈ ਗੱਲ ਨਹੀਂ ਜੇ ਤੁਸੀਂ ਸਾਨੂੰ ਪੈਨ ਦਿੱਤਾ ਹੈ ਤਾਂ ਇਹ ਪੈਨ ਤੁਹਾਡੇ ਹੱਕ ਤੇ ਚੱਲੂਗਾ ਆਪਾਂ ਇਹਨੂੰ ਉਮਰ ਨੂੰ ਵਧਾ ਦਿੰਦੇ ਆ ਤੁਹਾਡਾ ਕੀ ਕਸੂਰ ਹੈ ਤੁਹਾਡੇ ਕੋਲ ਦਿਨੀਆਂ ਨਹੀਂ ਆਣੇ ਤੁਹਾਡੇ ਕੋਲ ਕੋਈ ਤੁਸੀਂ ਡਿਸਰਬ ਕਰਦੇ ਹੋ 80 88 ਸਾਲ ਉਹਨਾਂ ਦੀ ਜ਼ਿੰਦਗੀ ਨੇ ਕੀਮਤੀ ਖਰਾਬ ਕਰ ਦਿੱਤੇ ਮੈਨੂੰ ਸਮਝ ਨਹੀਂ ਆਉਂਦੀ ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ ਤੂੰ ਇਲੈਕਸ਼ਨ ਨਹੀਂ ਲੜ ਸਕਦਾ ਆਪਕਾ ਚੰਗ ਨੰਬਰ ਜਿਹਨੇ ਸਾਡੇ ਵੀ ਬੋਤਾਂ ਚ ਲੜ ਲੈਂਦੇ ਨੇ ਤੇ ਸਾਡੇ ਜਵਾਗ 37 ਸਾਲ ਤੋਂ ਬਾਅਦ ਕਹਿੰਦੇ ਓਵਰੇਜ ਸਰਕਾਰੀ ਮੁਲਾਜ਼ਮ ਨੂੰ 58 ਸਾਲ ਤੇ ਰਿਟਾਇਰ ਤੇਰੇ ਤੂੰ ਉਹਨ ਮਹਿਕਮਾ ਚਲਾਉਣ ਦੇ ਕਾਬਿਲ ਨਹੀਂ ਤੇ ਆਪ 80-80 ਸਾਲ ਦੇ ਸੋਹਾ ਚੱਕੀ ਜੰਦਰੇ ਨੇ ਕਹਿੰਦੇ ਮੈਂ ਦੇਸ਼ ਚਲਾਉਣ ਦੇ ਕਾਬਿਲ ਆ ਹਾਂ ਮਤਲਬ ਮੈਂ ਹਰਾਨਾ ਇਸ ਗੱਲ ਤੋਂ ਕਿ ਕਿਹੋ ਜਿਹਾ ਰੂਲ ਬਣਾ ਰੱਖੇ ਨੇ ਇਹਨਾਂ ਨੇ ਹਾਂਜੀ ਕੀ ਹੋਇਆ ਇੱਕ ਮਿੰਟ ਆ ਦਸ ਦੋ ਦਸ ਕੋਈ ਕੱਢ ਲਓ ਪੜਾ ਸਜ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹੜਾ ਕੋਈ ਹੰਤੇ ਨਹੀਂਗਾ ਠੀਕ ਧੰਨਵਾਦ ਤੇ ਸਰ ਮੈਂ ਪਹਿਲਾਂ ਸਰ ਕਾਲਜ ਸਕੈਂਡਰੀ ਸਕੂਲ ਵਿੱਚ ਪਾਰਟ ਟਾਈਮ ਸਪੀਕਰ ਸੀਗਾ ਅੱਛਾ ਮੈਂ ਪਹਿਲਾਂ 4 ਸਾਲ ਪੀਟੀਐਫ ਫੰਡ ਚੋਂ ਲਾਇਆ 13 ਸਾਲ ਪਾਰਟ ਟਾਈਮ ਸਪੀਕਰ ਦੇ ਲਾਇਆ ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ ਚੌਂਕੀਦਾਰ ਦੀ ਪੋਸਟ ਦੇ ਦਿੱਤੀ ਜੀ ਹੁਣ ਮੇਰੀ ਉਮਰ ਵੀ ਸਰ ਹੋ ਗਈ ਹੁਣ ਸਾਰੇ 5 ਸਾਲ ਰਹਿ ਗਏ ਰਿਟਾਇਰਮੈਂਟ ਤੇ ਹੂੰ। ਸੋ ਮੈਂ ਹੁਣ ਕਿੰਨੇ ਸਾਲ ਸਾਰ ਮੇਰੇ ਬਰਬਾਦ ਹੋ ਗਏ ਜੀ। ਹੂੰ। ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਕਿ ਪਤਾ ਨਹੀਂ ਉਹ 10 ਸਾਲ ਦਾ ਵੀ 10 ਸਾਲ ਜਾਂ 13 ਸਾਲ ਲੱਗੇ ਹੋਣੇ ਚਾਹੀਦੇ ਬਾਅਦ ਚ ਪੱਕਾ ਕਰਨਾ। ਬਈ ਇੱਕ ਇੱਕ ਕੋਰਸ ਥੋੜੀ ਜਿਹੀ ਸਫਾਈ ਦਾ ਸਫਾਈ ਕਰ ਰਹੇ ਆ ਸਰ ਵਧੀਆ ਸਫਾਈ ਕਰ ਰਹੇ ਆ। ਹੂੰ। ਵੀ ਮੈਨੂੰ ਪੱਕਾ ਕਰਨਾ ਚਾਹੀਦਾ ਸੀਗਾ ਸਰ। ਸਫਾਈ ਤਾਂ ਪੱਕੀ ਕਰਦੇ ਸੀ। ਇਹ ਸਫਾਈ ਪੱਕੇ ਕਰਦੇ ਸੀਗੇ ਸਰ। ਹੂੰ। ਸਫਾਈ ਚ ਤਨੀ ਕੁ ਕੱਖ ਸਾੜਦੇ ਜੀ ਤੁਸੀਂ ਸਫਾਈ ਸਰ ਤੁਸੀਂ ਖਵਾਣੋ ਸਰ ਕਦੇ ਜਿਹੜਾ ਲੱਗਿਆ ਤੁਸੀਂ ਮੈਂ ਕਹਿੰਦਾ ਸੋਨੇ ਵਾਂਗੋ ਸਕੂਲ ਚਮਕਾਇਆ ਹੋਊਗਾ। ਪਰ ਕੀ ਗੱਲ ਆ ਜੀ ਮੈਂ ਮੈਂ ਇੱਕ ਗੱਲ ਹੋਰ ਵੀ ਕਹਿਣਾ ਹੈ ਜੀ ਗੱਲ ਵੀ ਪੱਕੀ ਕਰਦੇ ਹਾਂ ਪਰ ਕੋਈ ਪੱਕਾ ਨਹੀਂ ਕੀਤਾ। ਇਹ ਜਿਵੇਂ ਸਰ ਟੀਚਰਾਂ ਨੂੰ ਸਟੇਟ ਔਰਡ ਮਿਲਦਾ ਹੈ ਜਿਵੇਂ ਹੁਣ ਕਲਾਸ 4 ਨੂੰ ਵੀ ਸਟੇਟ ਔਰਡ ਜਮ ਹੁਣ ਸਫਾਈ ਮੈਂ ਵਧੀਆ ਕਰ ਰਹੇ ਹਾਂ। ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ ਕੋਈ ਨਾ ਸਾਨੂੰ ਵੀ ਸਨਮਾਨਤ ਕਰਨਾ ਚਾਹੀਦਾ ਇਹਨਾਂ ਨੂੰ ਇਸੇ ਟੱਪੜ ਨੇ ਇੱਕ ਪਾਸੇ ਤਾਂ ਸਵੱਛ ਭਾਰਤ ਚ ਲਾਇਆ ਹੋਇਆ ਸਫਾਈ ਦਾ ਇੱਕ ਸਫਾਈ ਵਾਲੇ ਨੂੰ ਬੱਚੇ ਰੱਖਿਆ ਹੋਇਆ ਤੇ ਕਿੰਨੇ ਸਾਲ ਹੋ ਗਏ ਫਿਰ ਇਸ ਇਹ ਲੋ ਸਰ ਟੋਗਾਟ 20 ਸਾਲ ਹੋ ਗਏ ਜੀ ਸਫਾਈ ਕਰਦਾ ਇਹਨੂੰ ਬਾਅਦ ਚ ਪੱਕਾ ਹੋਇਆ ਜੀ ਹੂੰ ਹੋਰ 5 ਸਾਲ ਰਹਿ ਗਏ ਪੰਜ ਸਾਲ ਰਹਿ ਗਏ ਜੀ ਹੁਣ ਬਸ ਰਿਟਾਇਰਮੈਂਟ ਹੋ ਜੀ ਅੱਜ ਇੱਥੇ ਮੇਰੀ ਬੇਟੀ ਨੇ NEET ਦਾ ਪੇਪਰ ਕਲੀਅਰ ਕਰਿਆ ਜੀ ਲੈ ਬਸ ਤੇ ਪਹਿਲਾ ਸੁਪਰ ਮੈਡੀਕਲ ਚੋਂ 96% ਨੰਬਰ ਲਏ ਨੇ ਵਧੀਆ ਮੇਰੇ ਬੱਚੇ ਦੋਵੇਂ ਵਧੀਆ ਪੜ੍ਹ ਰਹੇ ਨੇ ਸਰ ਇੱਕ ਬੇਟਾ ਮੇਰਾ ਜੈਦੇ ਤਿਆਰੀ ਕਰ ਰਿਹਾ ਜੀ ਅੱਛਾ ਹਾਂਜੀ ਉਹਨੇ ਵੀ 10ਵੇਂ ਚੋਂ 95% ਨੰਬਰ ਲਏ ਨੇ ਵੈਰੀ ਗੁੱਡ ਹਾਂਜੀ ਫਰਨਾ ਉਹਨਾ ਪ੍ਰਸਪਰਨ ਤੁਸੀਂ ਬੱਚਿਆ ਰਹੇ ਹੋ ਬੱਚਿਆ ਰਹੇ ਮੈਂ ਪੂਰੇ ਕਰ ਰਹੇ ਹਾਂ ਜੀ ਨਹੀਂ ਚਲੋ ਹਾਂਜੀ ਦੇਰਾ ਇਦਰਾਸ ਤਾ ਹਾਂਜੀ ਕੋਈ ਗੱਲ ਜੀ ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਦਾਖ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਪਿਓ ਦੇ ਨਾਮ ਨੂੰ ਉੱਚਾ ਕੀਤਾ ਸਾਡੇ ਪੰਜਾਬ ਦਾ ਨਾਮ ਉੱਚਾ ਕਰਨਗੇ ਮੈਂ ਆਪਣੇ ਬਾਰੇ ਦੱਸ ਦਿਆਂ ਮੇਰਾ ਨਾਮ ਐਸਕੇ ਲੂਥਰਾ ਮੈਂ ਡਿਪਟੀ ਕਮਿਸ਼ਨਰ ਕਸਟਮਰ ਰਿਟਾਇਰਡ ਹਾਂ ਕਸਟਮਰ ਕਸਟਮੋ ਜੋ ਮਨੋਰਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ ਮੈਡਮ ਜੀ ਬੈਠੇ ਨੇ ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਕਿਸੇ ਅਫੀਸ਼ੀਅਲ ਕੰਮ 'ਚ ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ ਅੱਛੇ ਮੈਂ ਉਹਦੇ ਨਾਲ ਕੁਕਦੋ ਵਾਲੀ ਗਿਆ ਸੀ ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ ਜੀ ਸਨ 77 ਚ ਮੈਂ ਬੀਕਾਨੇ Rajasthan ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟ੍ਰਾਂਸਫਰ ਹੋਈ ਸੀ ਆਈ ਐਮ ਸੌਰੀ ਕਿ ਮੈਂ ਗੱਲ ਕਰਨ ਵਾਲੀ ਨਹੀਂ ਲੇਕਿਨ ਨਸ਼ਾ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ ਤੇ ਉਸ ਵਕਤ ਵੀ ਹਿਰਨ ਜਿਹੜੀ ਸੀ ਬਹੁਤ ਯਾਦਾ ਆ ਰਹੀ ਸੀ ਮੈਂ ਖੁਦ ਸਵਾਨ ਦੇ ਹਿਸਾਬ ਨਾਲ ਕਲੂਆਂ ਦੇ ਹਿਸਾਬ ਨਾਲ ਹੀ ਰਣ ਪਕੜੀ ਹੋਈ ਆ ਆਪਣੀ ਪੂਰੀ ਲਾਈਫ ਚ 700 ਕੇਸ ਮੈਂ ਬਣਾਏ ਨੇ ਜਿੰਨਾ ਚੋ ਨਾਰਕੋਟਿਕਸ ਦੇ ਬਹੁਤ ਕੇਸ पकड़े ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘਟ ਤੋਂ ਘਟ ਨਹੀਂ 7-8 ਲੱਖ ਰੁਪਏ ਇਨਾਮ ਲਿਆ ਦਾ ਮੈਂ ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ ਜਿਹੜਾ ਮੁੱਦਾ ਤੁਸੀਂ ਚੁੱਕਿਆ ਆਵਾ ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਨ ਵਾਲੇ ਬਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ। ਛੋਮਾਂ ਦੇ ਹਿਸਾਬ ਨਾਲ ਸਾਡੇ ਬੱਚੇ ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਨੇ ਲੋਕ। ਉਹਨਾਂ ਨੂੰ ਮੈਂ ਖੁਦ ਸਮਝਾਉਣਾ ਹੁੰਦਾ ਸੀ ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ? ਕਿਹਦੇ ਵਾਸਤੇ ਕਰ ਰਹੇ ਹੋ? ਉਹਨਾਂ ਦੇ ਪਿੱਛੇ ਜਿਹੜੇ ਮਗੜਮੱਛ ਬੈਠੇ ਹੋਏ ਨੇ ਵੱਡੇ ਵੱਡੇ ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਮ ਦੱਸੋ ਬਈ ਇਹ ਮਾਲ ਕਿੱਥੋਂ ਆਇਆ ਕਿੰਨੀ ਵਾਰੀ ਆਇਆ ਪਾਸਟ ਚ ਤੁਸੀਂ ਕਿੱਥੋਂ-ਕਿੱਥੋਂ ਲੈ ਕੇ ਆਏ ਸੀ ਦਿੱਤਾ ਕਿਨੂੰ ਕਹਾਣੀਆਂ ਹੀ ਹੋਰ ਸੁਣਾਉਂਦੇ ਸੀ ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ ਮੈਂ ਗੱਡੀ ਦੇ ਥੱਲੇ ਖੁਦ ਬਾੜ ਕੇ ਉਹਦੀ ਤਲਾਸ਼ੀ ਲੈਂਦਾ ਰਿਆ ਮਾਂ ਸਮਝੋ ਟੈਕਸਪਰ ਬਿਲਕੁਲ ਸਚਾਈਆ ਲੇਕਿਨ ਇਹ ਨਿਸ਼ਾਨ ਨਹੀਂ ਖਤਮ ਹੋਇਆ ਤਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ ਮਾਵਾਂ ਬਹੁਤ ਹੁੰਦੀਆਂ ਨੇ ਪਾਣਾ ਬਹੁਤ ਹੁੰਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁੱਝ ਜਾਂਦੇ ਨੇ ਤੇ ਆ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਆ ਹਾਂ ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜੀ ਜਦੋਂ ਅਸੀਂ ਜਾਵਾਂਗੇ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਬਟਾਲੇ ਦਾ ਮੈਂ ਰਹਿਣ ਵਾਲਾ ਲੇਕਿਨ ਸੈਟਲ ਮੈਂ ਅੰਮ੍ਰਿਤਸਰ 'ਚ ਆਇਆ ਹਾਂ ਮੈਂ ਉੱਥੇ ਜਾ ਕੇ ਅਸੀਂ بڑے ਲੋਕਾਂ ਨਾਲ ਸਹਿਤ ਪਤਾ ਕਰਦੇ ਹਾਂ ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਹ ਰੂਹ ਗੱਲ ਕੀਤੀ ਹੈ ਮੈਂ ਉਹਨਾਂ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ ਕੀ ਕਰ ਰਹੇ ਨੇ ਮੈਂ ਤਾਂ ਆਪਾਂ ਕੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਕੀ ਤੁਹਾਡਾ ਹੋ ਸੇਗਾ ਬੜੇ ਦੁੱਖ ਤੇ ਬੜੇ ਤਰਦ ਭਰੇ ਕਿੱਸੇ ਹਰੇਕ ਕੋਲੇ ਪਏ ਨੇ ਪਰ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਸੋ ਲੜਨਾ ਵੀ ਅਸੀਂ ਜਾਣਦੇ ਹਾਂ ਜਦੋਂ ਵੀ ਕੋਈ ਆਫਤ ਆਉਂਦੀ ਆਫਤ ਆਉਂਦੀ ਹੈ ਪਹਿਲਾਂ ਪੰਜਾਬ ਤੇ ਆਉਂਦੀ ਹੈ ਚਾਹੇ ਇਧਰਲੇ ਪਾਸਿਓਂ ਆਵੇ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਵੇ ਤਾਂ ਪੰਜਾਬੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਹੀ ਸਿੱਖਿਆ ਲਈਏ ਸਾਡੇ ਦਾ 23 23 ਸਾਲ ਦੇ ਸਿੱਧਿਆ ਸਿੰਘ ਭਗਤ ਸਿੰਘ ਰਾਜਗੁਰੂ ਸੁਖਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਪੇ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਉਹ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ ਉੱਤੀ ਪੱਟੀ ਸਾਨੂੰ ਚਾਹੂ ਕਿ ਜੋ ਨਾ ਦੇ ਕਿ ਸਾਨੂੰ ਮੁਲਕ ਦਿਓ ਸਾਡਾ ਮੁਲਕ ਹੈ ਸੋ ਆਪਾਂ ਨੂੰ ਆਪਣੇ ਵਿਰਸੇ ਤੇ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚਲੋ ਤੇ ਆਪਣੇ ਵਰਗੇ ਕੌਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁਮਤੀ ਐ ਐਦੋਂ ਜਰਖੇਜ਼ ਐਦੋਂ ਉਪਜਾਊ ਧਰਤੀ ਕਿਤੇ ਨਹੀਂ ਹੈਗੀ ਐਦੋਂ ਮਿਹਨਤੀ ਕੌਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਆ ਆਪਣੇ ਕੋਲ ਫਿਰ ਕਹਦੇ ਬਾਈ 40-40 ਲੱਖ ਰੁਪਇਆ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜ ਜਾਨੇ ਆਹ ਜਿਹੜਾ ਤੁਸੀਂ ਗੱਲ ਕਰਦੇ ਮਾਪਿਓ ਕਹਿੰਦੇ ਪੁੱਤ ਇੱਥੇ ਨਸਿਚ ਪੈ ਜਾਏਗਾ ਜਾਂ ਜਿੱਥੇ ਮਾਜੀ-ਵਾਜਾ ਕੇਰਾ ਨਿਕਲ ਜਾਵੇ ਸਸੇਸ ਮੁਲਕਾਂ ਨੂੰ ਇੰਨਾ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰਕੇ ਪਤਾ ਨਹੀਂ ਕਿੱਡੇ ਵਧੀਆ-ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ ਉਹ ਚਲੇ ਗਏ ਜਾ ਕੇ ਉੱਥੇ ਟਰੱਕ ਚਲਾਉਂਦੇ ਆ ਕੋਈ ਕੋਈ ਦਿਹਾੜੀਆਂ ਕਰਦੇ ਆ ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਉਹ ਸੋ ਇੱਥੇ ਹੀ ਰਹਿਣਾ ਆਪਾਂ ਕਿਤੇ ਨਹੀਂ ਜਾਣਾ ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ ਪਰ ਜਦੋਂ ਨੰਬਰ ਆ ਗਿਆ ਫਿਰ ਕਹਿੰਦੇ ਨਹੀਂ ਇੱਥੇ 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 ਠੀਕ ਇਹਦਾ ਨਾਮ ਮਿਊਂਸਪਲਪਾ ਬਣਾਇਆ ਪਰ ਇਹਦਾ ਨਾਮ ਹੁਣ ਅਸੀਂ ਨਿਯੁਕਤੀ ਪੱਤਰ 'ਤੇ ਬਣਾਖ ਨਹੀਂ ਸਕਦੇ ਨਾ ਕਿਉਂਕਿ ਇੱਥੇ ਮੈਂ ਹਰ ਹਫ਼ਤੇ ਹਫ਼ਤੇ 'ਚ ਦੋ-ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੱਡੇ ਵਾਸਤੇ ਹੁਣ ਤੱਕ 55 ਹਜ਼ਾਰ ਤੋਂ ਨੇੜੇ ਤੇ ਸਰਕਾਰੀ ਨੌਕਰੀਆਂ ਦੇ ਚੁੱਕੇ ਔਰ ਬਹੁਤ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ ਇਹ ਮੇਰੀ ਦੂਜੀ ਨੌਕਰੀ ਹੈ ਹੋਰ ਪੜਨ ਲੱਗੇ ਬੱਚੇ ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ ਹੋਰ ਕੰਪੀਟੀਸ਼ਨ 'ਚ ਕਿਤਾਬਾਂ ਲਾਈਬ੍ਰੇਰੀਆਂ ਬਣਾ ਰਹੇ ਆ ਪੂਰੇ ਪੰਜਾਬ 'ਚ ਲਾਈਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣ ਹੀ ਹੋਣਗੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ ਪਟਵਾਰੀ ਕਿਵੇਂ ਭਰਤੀ ਹੋਈਦਾ ਡੀਐਸਪੀ ਕਿਵੇਂ ਭਰਤੀ ਹੋਈਦਾ ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਅੱਖਾਂਗੇ ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜਨ ਦਾ ਮਾਹੌਲ ਨਹੀਂ ਮਿਲਦਾ ਬੱਚੇ ਉੱਥੇ ਆ ਕੇ ਪੜ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜਾਊਗਾ ਔਰ ਸਾਡਾ ਹੁਣ ਆਲਰੇਡੀ ਚੱਲਾ ਚੱਲਾ ਗਿਆ ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਨਾਲ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨੌਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਤੇ ਉਹ ਅਸੀਂ ਹੌਲੀ ਹੌਲੀ ਬੰਦ ਕਰ ਰਹੇ ਹਾਂ ਦੇਖੋ ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ ਚ ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ ਮਚ ਗਿਆ ਫਿਊਜ ਉੱਡ ਗਿਆ ਔਰ ਟੂਟੀ ਬੰਦ ਹੋ ਗਈ ਪੱਖਾ ਨਹੀਂ ਚੱਲਦਾ ਇਹ ਹੈਡ ਮਾਸਟਰ ਦਾ ਕੰਮ ਹੈ ਹੈਡ ਮਾਸਟਰ ਦਾ ਕੰਮ ਹੈ এডਿਕੇਸ਼ਨ ਬਾਰੇ ਸੁਪਰਵਾਈਜ਼ਨ ਕਰੇ ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ ਹੈ ਇਹ ਕੰਮ ਚੌਕੀਦਾਰ ਦਾ ਹੋ ਸਕਦਾ ਹੈ ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ ਜੇ ਸਕੂਲ 'ਚ ਛੁੱਟੀ ਹੋ ਗਈ ਕੋਈ ਅਵਾਰਾ ਕਰਦਾ ਆ ਗਏ ਨਸ਼ੇੜੀ ਉਹ ਉੱਥੇ ਕੁਝ ਗਲਤ ਗੱਲਾਂ ਉਥੇ ਲਹਿਗੇ ਕਾਂਤੇ ਲੈ ਕੇ ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ ਉਥੇ ਰੱਗੇ ਤੇ ਉਹ ਆ ਕੇ ਸਕੂਲ ਚ ਆਨਸਰ ਉਹ ਇੱਟ ਚੱਕ ਕੇ ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ ਸੋ ਅਸੀਂ ਸਕੂਲ ਦੀ ਸੁਪਰਵੀਜ਼ਨ ਬਾਅਦ ਚ ਵੀ ਕਰ ਰਹੇ ਹਾਂ ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ ਚ ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ ਰਹੇ ਨੇ ਤੇ ਉਹਨਾਂ ਨੂੰ ਕੌਣ ਪੜਾ ਰਿਹਾ ਹੈ ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ ਚ ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ ਭੱਤੇ ਭੱਤੇ ਫੱਦਰ ਤੇ ਬਾਰ ਬਾਰ 15-15 ਲੱਖ ਹਟੇ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ ਕਿਹੜੇ ਸਬਜੈਕਟ ਚ ਠੀਕ ਹੈ ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ ਕੌਣ-ਕੌਣ ਪੜਾ ਰਿਹਾ ਹੈ ਸਾਰ ਇਹ ਪਹਿਲੀ ਵਾਰ ਹੋਇਆ ਸੀ ਸੋ ਇਹ ਹੈ ਕੁਝ ਨਾ ਕੁਝ ਤਾਂ ਆਊਟ ਆਫ ਦਾ ਬਾਕਸ ਆਈਡੀਆਜ਼ ਲੈ ਕੇ ਹੁਣੇ ਪੜ੍ਹਨੇ ਜੀ ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਝ ਜੇ ਸੌਂਕ ਜੜਾਂ ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਤਾਂ ਸੌਂਕ ਜਿਹੜੀ ਇਹ ਜੜਾਂ ਚ ਹੈ ਤਾਂ ਜੜਾਂ 'ਚ ਹੀ ਸਪਰੇਅ ਕਰਨੀ ਪਵੇ ਮੈਂ ਆਮ ਤੌਰ ਤੇ ਕਹਿੰਨਾ ਕਿ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਛੱਕ ਸਕਦਾ ਹਾਂ ਫॉर द ਟਾਈਮ ਬੀਂਗ ਤੁਹਾਡਾ गुजारा करवा ਸਕਦਾ ਹੋ ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ ਨੇ ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ ਜਾਣ ਇਹ ਨੀਟ ਕਲੀਅਰ ਕਰ ਜਾਣ ਜੇਈ ਕਲੀਅਰ ਕਰ ਜਾਣ ਇਹਨਾਂ ਨੂੰ 50-50 ਲੱਖ ਰੁਪਈਆ ਦੇ ਪੈਕੇਜ ਜਦੋਂ ਮਿਲਣਗੇ ਗਰੀਬੀ ਉਦੋਂ ਚੱਕੀ ਜਾਊਗੀ ਪਰ ਇਹ ਚਾਉਂਦੇ ਨਹੀਂ ਸੀ ਗਰੀਬੀ ਚੱਕੀ ਜਾਵੇ ਇਹ ਕਹਿੰਦੇ ਗਰੀਬੀ ਰੱਖੋ ਇਹਨਾਂ ਨੂੰ ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ भी की हो गया सोरे पास हो दसवीं चो नब्बे क्या आज आटा दाल हम बस आ जाओ घुमाई जाते क्यों भी क्यों नहीं दसना रिजल्ट तो दसो बच्चा मेहनत कर सकता उस सबजैक्ट से सारा कुछ बदल रहे और बिल्कुल डिजिटल तो लैब्स मिल रही नेकारी स्कूल टीचर टैलेंट च कोई कमी नहीं ਬਗਨਾਮੀ ਇੰਨੀ ਬਿਸਕਰੀ ਸਕੂਲ ਦੇ ਟੀਚਰ ਨਹੀਂ ਪੜਾਉਂਦੇ ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ ਨਾ ਬਾਥਰੂਮ ਹੈ ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ ਹੈਨਾ ਤੇ ਕਦੋਂ ਪੜਾਉਣਗੇ ਉਹ ਅੱਧਿਆਂ ਨੇ ਹਾਈ ਸਕੂਲ ਚ ਹਾਜ਼ਰੀ ਲਾਉਣੀ ਹੁੰਦੀ ਹੈ ਰਜਿਸਟਰ ਲਿਆ ਕੇ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲੇ ਤਾਂ ਕੰਮ ਮਿਲੂਗਾ ਆ ਅਸੀਂ ਹੁਣਾ ਹੁਣ ਹੁਣੇ ਆਪਣੀ ਜਨਗਣਨਾ ਆਪਣੀ ਆਉਣੀ ਆਉਣ ਉਹਦੇ ਵਾਸਤੇ ਨੇ ਟੀਚਰ ਮੰਗੇ ਸਾ ਤੋਂ ਅਧਿ ਜ਼ਿਲ੍ਹ ਨੂੰ ਕਹਿੰਦਾ ਵੀ ਟੀਚਰ ਦੇ ਦੇ ਸਾ ਦੇ ਗੱਸੀ ਤੋਂ ਨੂੰ ਐਮਏ ਐਮਐਸਸੀ ਐਮਐਡ ਪੜੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ ਉਹਨਾਂ ਨੂੰ 2 ਮਹੀਨੇ 3 ਮਹੀਨੇ ਟ੍ਰੇning ਦੇ ਲੋ ਉਦੋਂ ਬਾਅਦ ਉਹਨਾਂ ਤੋਂ ਕਰਾ ਲੋ ਸੈਂਸਸ ਮੈਂ 9000 ਟੀਚਰ ਦੇ ਕੇ ਨਾ ਉਹ ਸਕੂਲਾਂ ਦਾ ਕੀ ਕਰੂੰਗਾ ਜੀ ਸਕੂਲ ਖਾਲੀ ਹੋ ਜਾਣਗੇ ਪਹਿਲਾਂ ਜਿਹੜੇ ਜੰਪ ਤੇ ਉਹਨਾਂ ਨੂੰ ਤਾਂ ਗਿਣ ਲਓ ਜਿਹੜੇ ਬਾਹਰ ਨਿਕਲੇ ਉਹ ਗਣਨੇ ਨਹੀਂ ਪੜਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ ਫਿਰ ਇਸ ਕਰਕੇ ਇਹ ਸੋਚਾਂ ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ ਇੱਕ ਵਾਰ ਤਾਂ ਚੂਹੇ ਮਾਰਨ ਦੀ ਲਾਤੀ ਸੀ ਆ ਹੁਣ ਜਦੋਂ ਕਰੋਨਾ ਸੀ ਉਦੋਂ ਬਾਰਡਰਾਂ ਤੇ ਲਾਤੀ ਡਿਊਟੀ ਮਾਇਟਰਾਂ ਦੀ ਉਹ ਕਰੋਨਾ ਦਾ ਮਾਇਟਰਾਂ ਨਾਲ ਕੀ ਲਿੰਕ ਹੈ ਬੋਟਾ ਪਾਉਣੇ ਚੱਲ ਮਾਇਟਰ ਵੋਟਾਂ ਗਿਣਨੀਆਂ ਚੱਲ ਮਾਸਟਰ ਕੋਈ ਕੰਮ ਪਹਿਲੇ ਮਾਸਟਰ ਨੂੰ ਮੂਰੇ ਰੈਲੀ ਹੈ 15 ਗੱਦੀ ਚਲੋ ਮਾਸਟਰ ਇੱਥੇ ਕਿੱਥੇ ਬੰਦ ਕਰਨੀਆਂ ਪੈਣੇ ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ ਸੁwijs ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਯਹਾਂ ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾਂ ਕਿਸੇ ਥੀਸ ਤੋਂ ਬਿਨਾਂ ਕਿਸੇ ਆਹ ਜਿਹੜੀਆਂ ਮਨਮਰਜ਼ੀ ਦੀਆਂ ਵਰਤੀਆਂ ਇੱਥੋਂ ਸੁਆਉਣੀਆਂ ਨੇ ਨਾ ਉਹ ਐ ਤੋਸੋਂ ਵਨ ਅਸਤੇ ਨਾਲ ਨਾਲ ਹੁਣ ਇਹ ਵੀ ਕਰ ਰਹੇ ਆ ਇੱਕ ਪਹਿਲ ਨਾਂ ਦੀ ਸਕੀਮ ਹੈ ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ ਪਹੁੰਚੂਗੀ ਪਹਿਲ ਨਾਂ ਦੀ ਸਕੀਮ ਹੈ ਉਹਦੇ 'ਚ ਕੀ ਹੈ ਇੱਕ ਪਿੰਡ ਨੂੰ ਫਰਜ ਕਰ ਲੋ ਪਿੰਡ ਦੀ ਆਬਾਦੀ ਮੁਤਾਬਕ 10 ਤੋਂ 15 ਸੀ ਸਲਾਈ ਮਸ਼ੀਨਾਂ ਦੇ ਦਿੱਤੀ ਤੇ ਉੱਥੋਂ ਦੇ ਮਾਵਾ ਪੈਣਾ ਨੂੰ ਕਿਹਾ ਜਿਹੜਾ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਬਹਿ ਕੇ ਸਿਉਂ ਸਕਦੇ ਹੋ ਤਾਂ ਉੱਥੇ ਸੌਣ ਟਵਿੱਟਰ ਤੇ ਨਾ ਪਾ ਜਾਂਦਾ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਸਾਰੀਆਂ ਵਰਦੀਆਂ ਅਸੀਂ ਨਾ ਮਾਂ ਭੈਣਾ ਤੋਂ ਸੌਵਾਂਗੇ ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ ਘਰੇ ਲੈ ਜਾਓ ਨਾਪ ਲੈ ਜਾਓ ਜਦੋਂ ਤੁਸੀਂ ਉਹ ਕੱਪੜੇ ਸੀਤੇ ਤਾਂ ਉਹਨੂੰ ਪੈਕ ਕਰਕੇ ਸੰਦੇਜੋ ਕੱਲਾ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ 100 ਲੇਡੀਜ਼ ਨਾਲ 1.5 ਕਰੋੜ ਰੁਪਇਆ ਟਰਨਓਵਰ ਸੀ ਜਨ ਕਿ 1000 ਲੱਖ ਰੁਪਇਆ ਕਮਾ ਲਿਆ ਜੀ ਉਹਨਾਂ ਨੇ ਇੱਕ ਲੇਡੀ ਤੋਂ ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਸਕੂਲਾਂ ਨਾਲ ਗੱਲ ਕੀਤੀ ਹੁਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸਿਉਂਦਿਆ ਕਰੋ ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਮੈਂ ਜਾਣਾ ਸਾਡੀਆਂ ਮਾਵਾਂ ਭੈਣਾਂ ਬਹੁਤ ਕੁਝ ਦਰੀਆਂ ਬੁਣਨਾ ਜਾਣਦੀਆਂ ਫੁਲਕਾਰੀਆਂ ਬਣਾਉਣੀਆਂ ਆਉਂਦੀਆਂ ਤਾਂ ਕੱਚੀ ਕਹਾਣੀ ਦਾ ਤੇਲ ਚੱਪਲਾਂ ਸਾਬਣਾ ਜੋ ਮਰਜੀ ਕਰ ਲੋ ਪਰ ਬੇਲੀਆਂ ਬੈਠੀਆਂ ਨ ਕਰਿਓ ਜੇ ਉਹ ਉਹਨਾਂ ਦਾ ਹਸਬੰਡ ਉਹਨਾਂ ਦਾ ਭਰਾ ਜਾਂ ਕਮਾਊ ਜਿਹੜਾ ਵੀ ਹੈਗਾ ਕਰੇ ਜਦੋਂ ਤੱਕ ਉਹ ਖੇਤੋਂ ਜਾਂ ਦਫ਼ਤਰੋਂ ਜਾਂ ਕਿਤੇ ਵੀ ਕੋਈ ਕੀਤਾ ਕਰਕੇ ਘਰੇ ਵਾਪਸ ਆਉਂਦਾ ਉਦੋਂ ਤੱਕ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਘਟੋ ਘਟ 3000 ਤੋਂ 4000 ਰੁਪਿਆ ਪਰ ਹੈਡ ਕਮਾ ਕੇ ਬੈਠੀਆਂ ਹੁਣ ਫਿਰ ਕਬੀਲਦਾਰੀਆਂ ਲੈਂਡ ਤੇ ਚੱਲਣਗੇ ਜੀ ਚైనా ਦੀ ਕਾਮਯਾਬੀ ਇਹੀ ਹੈ ਜੀ ਇਕਲੇ ਦੀ ਵਿਹਲ ਨਹੀਂ ਹੈਗੀ ਉੱਥੇ ਕੋਈ ਟੈਡੀ ਬੀਰ ਬਣਾਈ ਜਾਂਦੀ ਹੈ ਕੋਈ ਕੁਛ ਬਣਾਈ ਜਾਂਦੇ ਕੋਈ ਕੁਛ ਬੜਾਈ ਜਾਂਦੀ ਹੈ ਚైనా ਦੀ ਕਾਮਯਾਬੀ ਦਾ ਇਹੀ ਹਾਲ ਰਾਜ ਹੈ ਸੁੱਕਾ ਮਤੇ ਲਈ ਆਬੜੀ ਖੁਸ਼ੀ ਹੈ ਮਨਤਾ ਚ ਕਿ ਟਾਪ 10 ਦਸਵੀਂ ਚੋਂ ਉਹ ਬੁਲਾਏ ਮੈਂ ਟਾਪ 10 ਬਾਰਵੀਂ ਵਾਲੇ ਬੁલાਏ ਬੱਚੇ ਘਰੇ ਮੈਂ ਬੀ ਹੋ ਗਏ 19 ਕੁੜੀਆਂ ਸੀ ਇੱਕੋ ਹੀ ਸੀ ਜਦੋਂ ਉਹਦੀ ਵਾਰੀ ਆਈ ਮਨ ਜੱਫੀ ਪਾ ਲਈ ਮੈਂ ਕਿਹਾ ਸ਼ੁਕਰ ਆਤ ਸਾਡੀ ਕਮਿਊਨਿਟੀ ਦੀ ਇੱਜ਼ਤ ਰੱਖ ਕੀਤੀ ਪਰਦੀ ਸਾਰੀਆਂ ਕੁੜੀਆਂ ਨੇ ਤੇ ਫਿਰ ਬਾਅਦ ਪਤਾ ਨਹੀਂ ਕਿੱਥੇ ਚਲੀਆਂ ਜਾਂਦੀਆਂ ਨੇ ਉਹ ਟਾਪਰ ਜਿਹੜੀਆਂ ਨੇ ਵਿਆਹ ਦਿੰਦੇ ਆ ਇਹਨਾਂ ਨੂੰ ਕਬੀਲਦਾਰੀ ਚ ਪਾ ਦਿੰਦੇ ਆ ਇਹਨਾਂ ਨੂੰ ਹਟਾ ਲੈਂਦੇ ਆ ਇਹਨਾਂ ਨੂੰ ਠੀਕ ਹੈ ਨਾ ਸੋ ਐਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਵੈ ਹਿਸਟਰੀ ਚ ਐਸ ਵਕਤ ਜੋ ਤੱਕ ਆਪਾਂ ਬੈਠੇ ਆ ਪੰਜਾਬ ਦੇ ਵਿੱਚ 7 ਡੀਸੀ ਕੁੜੀਆਂ ਨੇ ਜੀ ਪੰਜਾਬ ਦੀ 7 ਡੀਸੀ ਇਸ ਵਕਤ 8 ਐਸਐਸਪੀ ਕੁੜੀਆਂ ਨਹੀਂ ਹੋਈਆਂ ਕਿਉਂਕੋ ਕੋਈ ਨਹੀਂ ਕਰ ਸਕਦੀ ਕੰਮ ਵੀ ਏਡੀਸੀ ਡੀਐਸਪੀ ਜਿਸ ਪੱਧਰ ਤੇ ਵੀ ਉਹਨਾਂ ਦਾ ਡਿਸਰਵ ਕਰਦੀਆਂ ਨੇ ਉਹਨਾਂ ਦੇ ਆਦੇ ਮਤਲਬ ਸਾਦੀਆਂ ਸੁਤੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ ਉਹਨਾਂ ਨੂੰ ਅਸਮਾਨਾਂ ਚ ਉੱਡਣ ਦਾ ਮੌਕਾ ਵੀ ਦੇਣਾ ਚਾਹੀਦਾ ਮੈਂ ਇੱਕ ਸ਼ੇਰ ਬੋਲਿਆ ਸੀਗਾ ਪਾਰਲੀਮੈਂਟ ਚ ਵਿਮਨਡੇ ਸੀ ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ ਹਜੇ ਮਾਂ ਦੇ ਪੇਟ ਚ ਹੈ ਤਾ ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ ਬਾਹਰ ਵਾਲਾ ਮਾਹੌਲ ਦੇਖ ਕੇ ਕਹਿੰਦੀ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੋਖ ਦੇ ਵਿੱਚ ਨਾ ਕਤਲ ਕਰਾਂ ਇਹ ਹੀ ਮੇਰੀ ਅਰਜ਼ੀ ਨੇ ਮਾਏ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ ਸੋਇਸ ਕਰਕੇ ਇਹ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਨੀ ਪਊ ਬਦਲ ਜਾਂਦੀ ਹੈ ਬਦਲਨੀ ਮਿਹਨਤ ਨਾ ਪਊਗੀ ਅਮਲੋਗ ਕੋਲ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਹੋਗੀਆਂ ਦੋ ਟਵਿੰਸ ਕੁੜੀਆਂ ਹੋਗੀਆਂ 20 ਸਾਲ ਪਹਿਲਾਂ ਦੀ ਗੱਲ ਤੇ ਆਗੇ ਲੋਕ ਲੋਕ ਨੂੰ ਬੁਧਾਈਆਂ ਨੇ ਥੁੜੀ ਆਉਂਦੇ ਆਏ ਕਹਿਣੇ ਆਗੇ ਬੱਸ ਜੀ ਸਾਬਰ ਕਰੋ ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਦਾ ਕੋਈ ਜਿਹੜਾ ਦੋ ਦੋ ਕੁੜੀਆਂ ਦੇਤੀਆਂ ਉਹਦੇ ਚੰਗਾ ਜੀ ਉਹਨੇ ਬੰਦੇ ਨੇ ਪੜਾ ਲੀਆਂ ਕੁੜੀਆਂ ਆ 8 ਕ ਮਹੀਨੇ ਪਹਿਲਾਂ ਦੀ ਗੱਲ ਹੈ ਮੇਰਾ ਉਹ ਦੋਨੇ ਜੱਜ ਬਣ ਗਏ ਜੀ ਤੁਨੇ ਕੁੜੀਆਂ ਫੇਰ ਆਗੇ ਉਹੀ ਕਨੇਜੀ ਪੁਰਾਣੇ ਜਨਮਾਂ ਦਾ ਕੋਈ ਪੋਨ ਨਹੀਂ ਨਹੀਂ ਥੋੜੀ ਜਿਹੀ ਤੇ ਤਾਂ ਉਹਦੀ ਬਦਲ ਜਾਂਦੇ ਸੈਜੂਕੇਸ਼ਨ ਜਿਹੜੀ ਆ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦੀ ਆਉਣ ਵਾਲੇ ਦਿਨਾਂ ਚ ਭਵਿੱਖੜ ਦਿਨਾਂ ਚ ਉਹ ਬੰਦੇ ਨੂੰ ਅਮੀਰ ਜਾਂ ਸੇਠ ਨਹੀਂ ਮੰਨੇ ਜਾਊਗਾ ਜਿਹਦੇ ਕੋਲੇ ਪ੍ਰਾਪਰਟੀਆਂ ਨਹੀਂ ਜਾਂ ਜ਼ਮੀਨਾਂ ਨਹੀਂ ਉਹਨੂੰ ਅਮੀਰ ਮੰਨਿਆ ਜਾਊਗਾ ਜਿਹਦੇ ਬੱਚੇ ਪੜੇ ਲਿਖੇ ਨੇ ਹਾਈਲੀ ਹਾਈਲੀ ਐਜੂਕੇਟਿਡ ਸਮੈ ਨੂੰ ਬਹੁਤ ਖੁਸ਼ੀ ਆ ਕਿ ਤੁਸੀਂ ਅੱਜ ਇੱਥੇ ਆਏ ਹੋ ਅੱਜ ਦਾ ਤੁਹਾਡੇ ਘਰੇ ਵੀ ਕਿਹੜਾਈਆਂ ਚੜਨ ਗਿਆ ਤੇ ਆਉਣਗੇ ਰਿਸ਼ਤੇਦਾਰ ਉਹ ਵੀ ਆਉਣਗੇ ਜਿਹੜੇ ਪਹਿਲਾਂ ਕਹਿੰਦੇ ਸੀ ਕੁਝ ਨਹੀਂ ਕਰ ਸਕਦਾ ਕੁਝ ਨਹੀਂ ਕਰ ਸਕਦੀ ਇਹੋ ਛੱਡੋ ਪਰੇ ਅੱਜ ਉਹ ਵੀ ਆਉਣਗੇ ਸਿੰਧੀ ਸਵੀਟ ਦਾ ਡੱਬਾ ਲੈ ਕੇ ਹਾਂ ਤੁਹਾਡੇ ਕੋਲੇ ਕੁਝ ਹੋਰ ਬੱਚੇ ਵੀ ਆਉਣਗੇ ਜਾਨ ਦੇ ਮਾਪੇ ਤੁਸੀਂ ਕੀ ਪੜਿਆ ਕਿਵੇਂ ਪੜਿਆ ਕਿੱਥੋਂ ਮਿਲਦੀਆਂ ਨੇ ਕਿਤਾਬਾਂ ਦੱਸ ਦੇ ਜ਼ਰੂਰ ਉਹ ਵੀ ਉਹ ਵੀ ਕੰਮ ਜਾਪੇ सो so, कामयाबी जो सारा समाज कामयाब होगा किसी दिन ठिबी ला के कामयाबी होनी कामयाबी नहीं सो so, बहुत बहुत एक बार फिर बधाई थो बहुत बहुत मुबारक खान पीन का प्रबंध किया हुआ आराम जायो बहुत दूरों फाजिलका तो भी आए हो फिरोजपुर तू तो भी आए हौली जायो बहुत लड़ है तो